ਮੇਰੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Varinder's Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਵਿਆਹਾਂ ਸ਼ਾਦੀਆਂ ਵਾਲਾ ਜਬਰਦਸਤ ਗਜਰੇਲਾ, ਉਹ ਵੀ ਬਿਨਾਂ ਕਿਸੇ ਮਿਹਨਤ ਦੇ, ਕਿਉਂਕਿ ਗਜਰੇਲਾ ਅੱਜ ਆਪਾਂ ਬਿਨਾਂ ਗਾਜਰਾਂ ਨੂੰ ਕੱਦੂਕਸ ਕੀਤੇ ਬਣਾਵਾਂਗੇ, ਉਹ ਵੀ ਕੜਾਹੀ ਵਿੱਚ। ਚਲੋ ਫਿਰ ਆਪਾਂ ਬਿਨਾਂ ਦੇਰੀ ਤੋਂ ਗਜਰੇਲਾ ਬਣਾਉਣਾ ਸ਼ੁਰੂ ਕਰੀਏ ਜੀ।
ਗਜਰੇਲਾ ਬਣਾਉਣ ਲਈ ਮੈਂ ਇੱਕ ਕਿਲੋ ਗਾਜਰਾਂ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਉਹਨਾਂ ਦਾ ਛਿਲਕਾ ਉਤਾਰ ਲਿਆ ਸੀ। ਤੇ ਦੇਖੋ, ਗਾਜਰਾਂ ਮੈਂ ਬਿਲਕੁਲ ਲਾਲ ਲਾਲ ਲਈਆਂ ਨੇ। ਜਿੰਨੀਆਂ ਗਾਜਰਾਂ ਲਾਲ ਹੋਣਗੀਆਂ, ਓਨਾ ਹੀ ਗਜਰੇਲੇ ਦਾ ਕਲਰ ਵਧੀਆ ਆਉਂਦਾ। ਜਦੋਂ ਵੀ ਗਾਜਰਾਂ ਦਾ ਗਜਰੇਲਾ ਬਣਾਉਣਾ ਤਾਂ ਇਹ ਦੇਖ ਕੇ ਲੈਣਾ ਕਿ ਗਾਜਰਾਂ ਦਾ ਕਲ ਗਾਜਰਾਂ 'ਚ ਫੂਡ ਕਲਰ ਪਾਉਣ ਦੀ ਕੋਈ ਜ਼ਰੂਰਤ ਨਾ ਪਵੇ, ਗਾਜਰਾਂ ਦਾ ਰੰਗ ਲਾਲ ਹੋਣਾ ਚਾਹੀਦਾ। ਹੁਣ ਤਾਂ ਗਾਜਰਾਂ ਆ ਵੀ ਬਹੁਤ ਵਧੀਆ ਗਈਆਂ ਨੇ, ਕਲਰ ਬਹੁਤ ਹੀ ਵਧੀਆ ਗਾਜਰਾਂ ਦਾ ਹੁਣ ਲਾਲ ਲਾਲ। ਤੇ ਅੱਜ ਜਿਹੜਾ ਆਪਾਂ ਗਜਰੇਲਾ ਬਣਾਉਣਾ, ਉਹ ਬਿਨਾਂ ਕੱਦੂਕਸ ਕਰਕੇ ਬਣਾਵਾਂਗੇ, ਕਿਉਂਕਿ ਹਰ ਕੋਈ ਹਰ ਇੱਕ ਦਾ ਦਿਲ ਤਾਂ ਕਰਦਾ ਗਜਰੇਲਾ ਖਾਣ ਨੂੰ, ਪਰ ਜਿਹੜੀਆਂ ਬਸ ਕਰਾਉਂਦੀ ਜਦੋਂ ਆਪਾਂ ਕੱਦੂਕਸ ਕਰਦੇ ਹਾਂ, ਉਹ ਕੱਦੂਕਸ ਕਰਨ ਕਰਕੇ ਲੋਕ ਜ਼ਿਆਦਾ ਘਰ 'ਚ ਬਣਾਉਣਾ ਪਸੰਦ ਨਹੀਂ ਕਰਦੇ, ਕਿਉਂਕਿ ਬਹੁਤ ਔਖਾ ਕੰਮ ਹੈ ਕੱਦੂਕਸ ਕਰਨਾ। ਇਸ ਲਈ ਅੱਜ ਆਪਾਂ ਬਿਨਾਂ ਮਿਹਨਤ ਤੋਂ ਗਜਰੇਲਾ ਬਣਾਉਣਾ, ਉਹ ਵੀ ਬਸ ਗਾਜਰਾਂ ਨੂੰ ਆਪਾਂ ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ ਬਣਾਵਾਂਗੇ। ਹੁਣ ਆਪਾਂ ਇੱਕ ਇੱਕ ਗਾਜਰ ਲੈਣੀ ਹੈ, ਚਾਕੂ ਨਾਲ ਇਸੇ ਤਰ੍ਹਾਂ ਆਪਾਂ ਰਫਲੀ ਉਹਨਾਂ ਨੂੰ ਗੋਲ ਗੋਲ ਕੱਟ ਲੈਣਾ ਗਾਜਰਾਂ ਨੂੰ। ਬਹੁਤ ਸਿੰਪਲ ਤਰੀਕਾ ਹੈ, ਤੁਸੀਂ ਜਦੋਂ ਮਰਜ਼ੀ, ਚਾਹੇ ਰੋਜ਼, ਜਦੋਂ ਵੀ ਬੱਚੇ ਕਹਿਣ ਜਾਂ ਤੁਹਾਡਾ ਆਪਣਾ ਮਨ ਕਰੇ, ਤੁਰੰਤ ਬਣਾ ਕੇ ਖਾ ਸਕਦੇ ਹੋ ਗਜਰੇਲਾ ਇਹ। ਜ਼ਿਆਦਾ ਮੋਟਾ ਨਾ ਹੋਵੇ ਪੀਸ, ਬਸ ਐਂ ਵੀ ਇੱਕੋ ਜਿਹੇ ਪੀਸ ਆਪਾਂ ਗੋਲਾਈ 'ਚ ਕੱਟ ਲੈਣੇ ਨੇ। ਤੇ ਬਣੂਗਾ ਗਜਰੇਲਾ ਉਹ ਤੋਂ ਵੀ ਜ਼ਿਆਦਾ ਟੇਸਟੀ ਜਿਵੇਂ ਆਪਾਂ ਕੱਦੂਕਸ ਕਰਕੇ ਬਣਾਉਣੇ ਆ। ਬਹੁਤ ਵਧੀਆ ਗਜਰੇਲਾ ਬਣਦਾ ਇਹ। ਇਸੇ ਤਰ੍ਹਾਂ ਆਪਾਂ ਸਾਰੀਆਂ ਗਾਜਰਾਂ ਨੂੰ ਇਸ ਤਰ੍ਹਾਂ ਗੋਲ ਸਲਾਈਸ ਵਿੱਚ ਕੱਟ ਲੈਂਦੇ ਹਾਂ, ਜਿਵੇਂ ਆਪਾਂ ਸੈਲਡ ਲਈ ਕੱਟਦੇ ਹਾਂ। ਠੰਡ ਵੱਧ ਗਈ, ਇਸ ਕਰਕੇ ਗਾਜਰਾਂ 'ਚ ਜੂਸ ਬਹੁਤ ਹੈ। ਗਾਜਰਾਂ ਨੂੰ ਆਪਾਂ ਕਿਸੇ ਵੀ ਤਰੀਕੇ ਨਾਲ ਖਾਈਏ, ਗਾਜਰਾਂ 'ਚ ਬਹੁਤ ਤਾਕਤ ਹੁੰਦੀ ਹੈ। ਇਹ ਹਰ ਸਿਹਤ ਪੱਖੋਂ ਇਹਦੇ ਬਹੁਤ ਬੈਨੀਫਿਟ ਨੇ, ਇਸ ਲਈ ਗਜਰੇਲਾ ਤਾਂ ਸਰਦੀਆਂ 'ਚ ਜਾਨ ਹੈ ਸਭ ਦੀ। ਸਾਰੀਆਂ ਗਾਜਰਾਂ ਨੂੰ ਦੇਖੋ ਮੈਂ ਗੋਲ ਗੋਲ ਰਫਲੀ ਚੌਪ ਕਰ ਲਿਆ। ਹੱਥ ਲਾਈ ਪਤਾ ਲੱਗਦਾ ਗਾਜਰਾਂ 'ਚ ਬਹੁਤ ਜ਼ਿਆਦਾ ਜੂਸ ਹੈ। ਦੇਖੋ, ਕੜਾਹੀ ਵਿੱਚ ਸਭ ਤੋਂ ਪਹਿਲਾਂ ਵੀ ਇੱਕ ਚਮਚ ਦੇਸੀ ਘੀ ਦਾ ਪਾ ਕੇ ਗਰਮ ਕਰ ਲੈਣਾ। ਘਿਓ ਵਿੱਚ ਆਪਾਂ ਹੁਣ ਗਾਜਰਾਂ ਪਾਵਾਂਗੇ ਜਿਹੜੀਆਂ ਕੱਟੀਆਂ ਨੇ।
ਤਿੰਨ ਚਾਰ ਮਿੰਟ ਹੁਣ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਘਿਓ ਵਿੱਚ ਭੁੰਨਣਾ, ਕਿਉਂਕਿ ਜਦੋਂ ਆਪਾਂ ਵਿਆਹਾਂ ਸ਼ਾਦੀਆਂ 'ਤੇ ਜਾਂਦੇ ਹਾਂ ਤਾਂ ਆਪਾਂ ਜਦੋਂ ਉੱਥੇ ਗਜਰੇਲਾ ਖਾਂਦੇ ਹਾਂ ਤਾਂ ਆਪਾਂ ਨੂੰ ਬਹੁਤ ਵਧੀਆ ਲੱਗਦਾ। ਤਾਂ ਉਹ ਜਿਹੜੇ ਹਲਵਾਈ ਲੋਕ ਨੇ ਉਹ ਗਜੇ ਗਾਜਰਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਇਹਨਾਂ ਦੀ ਭੁਨਾਈ ਕਰਦੇ ਨੇ, ਤਾਂ ਗਜਰੇਲਾ ਇੰਨਾ ਵਧੀਆ ਬਣਦਾ। ਅੱਜ ਆਪਾਂ ਉਸੇ ਤਰੀਕੇ ਨਾਲ ਬਣਾਵਾਂਗੇ ਗਜਰੇਲਾ। ਗੈਸ ਦੀ ਫਲੇਮ ਮੀਡੀਅਮ ਟੂ ਹਾਈ ਰੱਖਣੀ ਆਪਾਂ, ਲੋ ਨਹੀਂ ਕਰਨੀ। ਤੇ ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਚੰਗੀ ਤਰ੍ਹਾਂ ਭੁੰਨਣਾ ਇਹਨਾਂ ਨੂੰ। ਭੁੰਨਣ ਤੋਂ ਬਾਅਦ ਦੇਖੋ ਇਹਨਾਂ ਦਾ ਕਲਰ ਕਿੰਨਾ ਵਧੀਆ ਹੋਇਆ ਨਾ। ਜਦੋਂ ਆਪਾਂ ਦੇਸੀ ਘਿਓ 'ਚ ਗਾਜਰਾਂ ਨੂੰ ਭੁੰਨਣਾ, ਉਹ ਤੋਂ ਬਾਅਦ ਦੇਖੋ ਇਹਨਾਂ ਦਾ ਕਲਰ ਕਿੰਨਾ ਪਿਆਰਾ ਹੋਇਆ ਨਾ। ਜਿੰਨੀ ਆਪਾਂ ਵਧੀਆ ਤਰ੍ਹਾਂ ਨਾਲ ਗਾਜਰਾਂ ਦੀ ਭੁਨਾਈ ਕਰਾਂਗੇ ਦੇਸੀ ਘੀ 'ਚ, ਉਨਾ ਹੀ ਗਜਰੇਲਾ ਵਧੀਆ ਬਣਨਾ। ਦੇਖੋ ਦੇਸੀ ਘਿਓ ਨਾਲ ਭੁੰਨਣ ਤੇ ਦੇਖੋ ਕਿੰਨੀ ਵਧੀਆ ਸ਼ਾਈਨਿੰਗ ਆ ਗਈ ਇਹਨਾਂ ਤੇ। ਚਾਰ ਮਿੰਟ ਘਿਓ ਵਿੱਚ ਦੇਖੋ ਮੈਂ ਗਾਜਰਾਂ ਨੂੰ ਭੁੰਨ ਲਿਆ, ਗਾਜਰਾਂ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਹੋ ਗਿਆ। ਤੇ ਆ ਦੇਖੋ ਸੌਫਟ ਵੀ ਕਿੰਨੀਆਂ ਹੋ ਗਈਆਂ, ਦੇਖੋ ਇੱਕਦਮ ਟੁੱਟ ਰਹੀਆਂ ਨੇ, ਬਹੁਤ ਸੌਫਟ ਹੋ ਗਈਆਂ। ਹੁਣ ਆਪਾਂ ਇਹਦੇ ਵਿੱਚ ਦੋ ਸੌ ਗ੍ਰਾਮ ਚੀਨੀ ਪਾਵਾਂਗੇ, ਕਿਉਂਕਿ ਗਾਜਰਾਂ ਬਹੁਤ ਮਿੱਠੀਆਂ ਨੇ। ਜੇ ਗਾਜਰਾਂ ਘੱਟ ਮਿੱਠੀਆਂ ਹੋਣ ਤਾਂ ਆਪਾਂ ਢਾਈ ਸੌ ਗ੍ਰਾਮ ਚੀਨੀ ਪਾ ਸਕਦੇ ਹਾਂ। ਮੈਂ ਸਿਰਫ ਦੋ ਸੌ ਗ੍ਰਾਮ ਚੀਨੀ ਪਾ ਰਹੀ ਹਾਂ ਇਹਨਾਂ ਵਿੱਚ। ਤੇ ਚੀਨੀ ਵੀ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਉਂਦੇ ਹਾਂ। ਪਹਿਲਾਂ ਜਿੰਨੀ ਕੁ ਆਪਾਂ ਚੀਨੀ ਪਾਈ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਮੈਲਟ ਹੋਣ ਦਿੰਦੇ ਹਾਂ। ਆਪਾਂ ਇਕੱਠੀ ਚੀਨੀ ਨਹੀਂ ਪਾਣੀ, ਦੋ ਤਿੰਨ ਇੰਸਟਾਲਮੈਂਟ 'ਚ ਪਾਵਾਂਗੇ। ਜਦੋਂ ਆਪਾਂ ਚੀਨੀ ਪਾ ਲੈਣੀ ਹੈ ਤਾਂ ਗੈਸ ਦੀ ਫਲੇਮ ਹੁਣ ਆਪਾਂ ਮੀਡੀਅਮ ਟੂ ਲੋ ਕਰ ਲਵਾਂਗੇ। ਪਹਿਲਾਂ ਮੀਡੀਅਮ ਟੂ ਹਾਈ ਕਰੀ ਵੀ ਸੀ, ਹੁਣ ਆਪਾਂ ਮੀਡੀਅਮ ਟੂ ਲੋ ਕਰ ਲਵਾਂਗੇ। ਥੋੜ੍ਹੀ ਜਿਹੀ ਚੀਨੀ ਹੋਰ ਪਾ ਦਿੰਦੇ ਹਾਂ। ਜਦੋਂ ਆਪਾਂ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਚੀਨੀ ਪਾਵਾਂਗੇ ਤੇ ਗਾਜਰ ਨੂੰ ਨਾਲ ਦੀ ਨਾਲ ਪਕਾਉਂਦੇ ਜਾਵਾਂਗੇ ਤਾਂ ਜਿਹੜਾ ਗਜਰੇਲੇ ਦਾ ਕਲਰ ਆ ਬਹੁਤ ਹੀ ਵਧੀਆ ਨਿਕਲ ਕੇ ਆਉਂਦਾ, ਬਹੁਤ ਰੈੱਡ ਬਣਦਾ ਗਜਰੇਲਾ। ਜੇ ਥੋੜ੍ਹੀ ਜਿਹੀ ਬਚੀ ਹੈ ਚੀਨੀ ਉਹ ਵੀ ਪਾ ਦਿੰਦੇ ਆਪਾਂ। ਇਹ ਬਿਲਕੁਲ ਨਾਰਮਲ ਮਿੱਠਾ ਹੀ ਪਾ ਰਹੀ ਹਾਂ ਮੈਂ, ਜ਼ਿਆਦਾ ਤੇਜ਼ ਨਹੀਂ ਪਾ ਰਹੀ। ਜੇ ਤੁਸੀਂ ਥੋੜ੍ਹਾ ਘੱਟ ਕਰਨਾ ਹੋਇਆ ਤਾਂ ਡੇਢ ਸੌ ਗ੍ਰਾਮ ਕਰ ਲਿਓ। ਜੇ ਤੁਸੀਂ ਜ਼ਿਆਦਾ, ਜਿਵੇਂ ਆਪਾਂ ਵਿਆਹ ਸ਼ਾਦੀਆਂ 'ਚ ਖਾਂਦੇ ਹਾਂ ਉੱਥੇ ਮਿੱਠਾ ਤੇਜ਼ ਹੁੰਦਾ ਤਾਂ ਵੱਧ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਤੁਸੀਂ ਮੇਰੀ ਕੋਈ ਵੀ ਵੀਡੀਓ ਮਿਸ ਨਾ ਕਰ ਸਕੋ। ਹੁਣ ਦੇਖੋ ਜਿਹੜੀ ਇਹ ਚੀਨੀ ਦੀ ਚਾਸ਼ਨੀ ਹੋਈ ਹੈ, ਇਹਦੇ ਨਾਲ ਹੀ ਆਪਣੀਆਂ ਗਾਜਰਾਂ ਬਿਲਕੁਲ ਬਣ ਜਾਣੀਆਂ ਨੇ।
ਜਿੰਦੇ ਤੱਕ ਆਪਣੀਆਂ ਗਾਜਰਾਂ ਪੂਰੀ ਤਰ੍ਹਾਂ ਬਣ ਨਹੀਂ ਜਾਂਦੀਆਂ ਤੇ ਚਾਸ਼ਨੀ ਖਤਮ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਆਪਾਂ ਗਾਜਰਾਂ ਨੂੰ ਪਕਾਵਾਂਗੇ। ਜਦੋਂ ਚੀਨੀ ਪਾਈ ਹੁੰਦੀ ਹੈ ਤਾਂ ਇੱਕਦਮ ਨਾਲੇ ਦੁੱਧ ਨਹੀਂ ਪਾਉਣਾ, ਕਈ ਵਾਰ ਦੁੱਧ ਫਟ ਜਾਂਦਾ। ਹੁਣ ਆਪਾਂ ਗਾਜਰਾਂ ਨੂੰ ਵੀ ਚੰਗੀ ਤਰ੍ਹਾਂ ਢੱਕ ਕੇ ਤਿੰਨ ਚਾਰ ਮਿੰਟ ਪਕਾਉਂਦੇ ਹਾਂ। ਬਿਲਕੁਲ ਮੀਡੀਅਮ ਟੂ ਲੋ ਫਲੇਮ ਤੇ ਪਕਾਵਾਂਗੇ ਇਹਨਾਂ ਨੂੰ, ਤਾਂ ਜੋ ਗਾਜਰਾਂ ਆਪਣੀ ਪੂਰੀ ਤਰ੍ਹਾਂ ਸੌਫਟ ਹੋ ਜਾਣ। ਤਿੰਨ ਚਾਰ ਮਿੰਟ ਹੋ ਗਏ ਗਾਜਰਾਂ ਨੂੰ ਚਾਸ਼ਨੀ ਵਿੱਚ ਬਣਦੇ ਹੋਏ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਦੇਖੋ, ਗਾਜਰਾਂ ਆਪਣੀਆਂ ਕਿੰਨੀਆਂ ਨਰਮ ਹੋ ਗਈਆਂ ਹੁਣ, ਬਹੁਤ ਨਰਮ ਹੋ ਗਈਆਂ ਹੁਣ ਗਾਜਰਾਂ। ਦੇਖੋ, ਆਰਾਮ ਨਾਲ ਸਪੈਚੂਲਾ ਨਾਲ ਟੁੱਟ ਰਹੀਆਂ ਨੇ ਇਹ। ਇਹਨੂੰ ਗਜਰੇਲੇ ਨੂੰ ਬਣਾਉਣ ਨੂੰ ਵੀ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਪੰਦਰਾਂ ਕੁ ਮਿੰਟਾਂ ਵਿੱਚ ਇਹ ਗਜਰੇਲਾ ਬਣ ਕੇ ਤਿਆਰ ਹੋ ਜਾਂਦਾ। ਹਜੇ ਆਪਾਂ ਨੂੰ ਸੱਤ ਜਾਂ ਅੱਠ ਮਿੰਟ ਹੋਏ ਹੋਣਗੇ ਇਹਨੂੰ ਬਣਾਉਂਦੇ ਹੋਏ। ਗਾਜਰਾਂ ਦੇਖੋ ਬਿਲਕੁਲ ਸੌਫਟ ਹੋ ਗਈਆਂ। ਤੁਸੀਂ ਗਾਜਰਾਂ ਨੂੰ ਕੜਛੀ ਨਾਲ ਵੀ ਮੈਸ਼ ਕਰ ਸਕਦੇ ਹੋ, ਜਾਂ ਜਿਵੇਂ ਆਪਾਂ ਸਾਗ ਘੋਟਣਾ ਹੁੰਦਾ ਉਹਦੇ ਨਾਲ ਵੀ ਮੈਸ਼ ਕਰ ਸਕਦੇ ਹੋ, ਜਾਂ ਪੋਟੈਟੋ ਮੈਸ਼ਰ ਹੋਇਆ ਤਾਂ ਉਹਦੇ ਨਾਲ ਵੀ ਕਰ ਲੈਣਾ। ਮੈਂ ਪੋਟੈਟੋ ਮੈਸ਼ਰ ਲਿਆ, ਇਹਦੇ ਨਾਲ ਮੈਂ ਮੈਸ਼ ਕਰਾਂਗੀ। ਤੇ ਜਦੋਂ ਮੈਸ਼ ਕਰਨਾ ਤਾਂ ਬਹੁਤ ਹੀ ਹਲਕੇ ਹੱਥ ਨਾਲ ਗਾਜਰਾਂ ਨੂੰ ਮੈਸ਼ ਕਰਨਾ, ਕਿਉਂਕਿ ਬਿਲਕੁਲ ਆਪਾਂ ਇਹਨਾਂ ਨੂੰ ਇਹਦੇ ਨਾਲ ਪੇਸਟ ਜਿਹਾ ਨਹੀਂ ਬਣਾਉਣਾ ਹੈਗਾ। ਆਪਾਂ ਬਿਲਕੁਲ ਉਵੇਂ ਜਿਵੇਂ ਗਜਰੇਲਾ ਹੁੰਦਾ ਖਰਵਾਂ ਜਿਹਾ ਖਿਲਿਆ ਖਿਲਿਆ ਉਵੇਂ ਬਣਾਉਣਾ। ਇਸ ਲਈ ਆਪਾਂ ਬਹੁਤ ਹੀ ਹਲਕੇ ਹੱਥਾਂ ਨਾਲ ਗਾਜਰਾਂ ਨੂੰ ਮੈਸ਼ ਕਰਨਾ। ਜਦੋਂ ਪੂਰੀ ਤਰ੍ਹਾਂ ਪੱਕ ਜਾਣ ਗਾਜਰਾਂ ਤਾਂ ਇਹਨਾਂ ਨੂੰ ਮੈਸ਼ ਕਰਨ ਲੱਗਣਾ, ਨਹੀਂ ਤਾਂ ਮੈਸ਼ ਹੁੰਦੀਆਂ ਨਹੀਂ ਇਹ ਜਲਦੀ। ਗਾਜਰਾਂ ਨੂੰ ਮੈਂ ਮੈਸ਼ ਕਰ ਲਿਆ। ਗਾਜਰਾਂ ਨੂੰ ਬਿਲਕੁਲ ਫਾਈਨ ਮੈਸ਼ ਨਹੀਂ ਕਰਨਾ ਬਿਲਕੁਲ। ਤੇ ਦੇਖੋ ਐਵੇਂ ਖੜਮੀਆਂ ਜਿਹੀਆਂ ਰੱਖਣੀਆਂ ਨੇ ਤਾਂ ਗਜਰੇਲਾ ਵਧੀਆ ਲੱਗੂ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਮੈਂ ਮੈਸ਼ ਕਰ ਲਈਆਂ ਗਾਜਰਾਂ। ਹੁਣ ਇਹਦੇ ਵਿੱਚ ਆਪਾਂ ਫੁੱਲ ਕਰੀਮ ਇੱਕ ਕੱਪ ਦੁੱਧ ਦਾ ਪਾਵਾਂਗੇ। ਹੁਣ ਦੁੱਧ ਪਾ ਕੇ ਵੀ ਆਪਾਂ ਚੰਗੀ ਤਰ੍ਹਾਂ ਗਾਜਰਾਂ ਨੂੰ ਪਕਾਉਣਾ, ਜਿੰਨੀ ਤੱਕ ਸਾਰਾ ਦੁੱਧ ਪੂਰੀ ਤਰ੍ਹਾਂ ਗਾਜਰਾਂ ਅਬਜ਼ੌਰਬ ਨਹੀਂ ਕਰ ਲੈਂਦੀਆਂ। ਗਾਜਰਾਂ ਵਿੱਚ ਦੇਖੋ ਸਾਰਾ ਦੁੱਧ ਅਬਜ਼ੌਰਬ ਹੋ ਗਿਆ, ਗਾਜਰਾਂ ਪੂਰੀ ਤਰ੍ਹਾਂ ਬਣ ਗਈਆਂ। ਮੈਂ ਥੋੜ੍ਹੇ ਜਿਹੇ ਬਦਾਮ, ਕਿਸ਼ਮਿਸ਼, ਕਾਜੂ ਤੇ ਪਿਸਤਾ ਲਿਆ ਸੀ ਥੋੜ੍ਹਾ ਜਿਹਾ, ਉਹਨਾਂ ਨੂੰ ਮੈਂ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਿਆ।
ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਨਾਲ ਜਿਹੜਾ ਪਾਣਾ ਹੋਇਆ ਪਾ ਸਕਦੇ ਹੋ। ਵੈਸੇ ਤਾਂ ਗਜਰੇਲਾ ਬਿਨਾਂ ਡਰਾਈ ਫਰੂਟ ਤੋਂ ਵੀ ਵਧੀਆ ਲੱਗਦਾ, ਪਰ ਆਪਾਂ ਵਿਆਹਾਂ ਸ਼ਾਦੀਆਂ ਵਾਲਾ ਬਣਾ ਰਹੇ ਹਾਂ ਤਾਂ ਉਹਦੇ ਵਿੱਚ ਡਰਾਈ ਫਰੂਟ ਬਹੁਤ ਜ਼ਿਆਦਾ ਪਾਇਆ ਹੁੰਦਾ। ਡਰਾਈ ਫਰੂਟ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਚਮਚੇ ਦਾ ਚੌਥਾ ਹਿੱਸਾ ਮੈਂ ਛੋਟੀ ਇਲਾਇਚੀ ਦਾ ਪਾਊਡਰ ਲਿਆ, ਫਲੇਵਰ ਲਈ ਆਪਾਂ ਪਾ ਦਿੰਦੇ ਹਾਂ ਇਹਨੂੰ ਵੀ ਗਜਰੇਲੇ ਵਿੱਚ। ਤੇ ਗਜਰੇਲੇ ਨੂੰ ਹੋਰ ਵੀ ਜ਼ਿਆਦਾ ਟੇਸਟੀ ਬਣਾਉਣ ਲਈ ਮੈਂ ਦੋ ਸੌ ਗ੍ਰਾਮ ਘਰ ਦਾ ਬਣਾਇਆ ਹੋਇਆ ਖੋਆ ਪਾ ਰਹੀ ਹਾਂ। ਜੇ ਤੁਸੀਂ ਮਿਲਕ ਪਾਊਡਰ ਪਾਉਣਾ ਹੋਇਆ ਤਾਂ ਮਿਲਕ ਪਾਊਡਰ ਵੀ ਪਾ ਸਕਦੇ ਹੋ, ਤੇ ਜੇ ਦੋਨੋਂ ਚੀਜ਼ਾਂ ਨਾ ਪਾਉਣੀਆਂ ਹੋਈਆਂ ਤਾਂ ਤੁਸੀਂ ਕਿਲੋ ਦੁੱਧ ਵੀ ਪਾ ਲੈਣਾ, ਉਹਦੇ ਨਾਲ ਵੀ ਵਧੀਆ ਬਣ ਜਾਂਦਾ ਗਜਰੇਲਾ। ਖੋਆ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ। ਗੈਸ ਦੀ ਫਲੇਮ ਬਿਲਕੁਲ ਲੋ ਕਰ ਲੈਣੀ ਹੈ। ਫਲੇਮ ਆਪਾਂ ਹਾਈ ਨਹੀਂ ਕਰਨੀ, ਮੀਡੀਅਮ ਟੂ ਲੋ ਫਲੇਮ ਤੇ ਹੀ ਹੁਣ ਆਪਾਂ ਪਕਾਉਣਾ ਗਜਰੇਲੇ ਨੂੰ। ਇੱਕ ਚਮਚ ਪਹਿਲਾਂ ਆਪਾਂ ਘਿਓ ਦੇ ਦਾ ਪਾ ਦਿੱਤਾ ਸੀ ਤੇ ਇੱਕ ਚਮਚਾ ਆਪਾਂ ਹੁਣ ਪਾ ਦੇਵਾਂਗੇ ਸ਼ਾਈਨਿੰਗ ਲਈ। ਜਿਹੜਾ ਹੁਣ ਆਪਾਂ ਘਿਓ ਪਾਉਣਾ ਉਹਦੇ ਨਾਲ ਪਹਿਲੇ ਨਾਲ ਦੇਖੋ ਚਮਕ ਕਿੰਨੀ ਵਧੀਆ ਆਈ ਸੀ, ਤੇ ਜਿਹੜਾ ਹੁਣ ਘਿਓ ਪਾਉਣਾ ਇਹਦੇ ਨਾਲ ਗਜਰੇਲੇ ਦਾ ਫਲੇਵਰ ਬਹੁਤ ਹੀ ਵਧੀਆ ਹੋਣਾ ਜਦੋਂ ਆਪਾਂ ਲਾਸਟ ਵਿੱਚ ਦੇਸੀ ਘੀ ਪਾਉਂਦੇ ਹਾਂ। ਗਜਰੇਲੇ ਨੂੰ ਹੁਣ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਗਜਰੇਲਾ ਕੜਾਹੀ ਨਹੀਂ ਛੱਡਣ ਲੱਗ ਜਾਂਦਾ। ਪੂਰੀ ਤਰ੍ਹਾਂ ਘੋਟ ਲੈਣਾ ਆਪਾਂ ਗਜਰੇਲੇ ਨੂੰ। ਗਜਰੇਲੇ ਨੇ ਦੇਖੋ ਕੜਾਹੀ ਛੱਡਣੀ ਸ਼ੁਰੂ ਕਰਤੀ, ਆਪਣਾ ਗਜਰੇਲਾ ਬਿਲਕੁਲ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ।
ਗਜਰੇਲਾ ਆਪਣਾ ਬਹੁਤ ਹੀ ਯਮੀ ਬਣਿਆ, ਵਿਆਹਾਂ ਵਾਲੇ ਗਜਰੇਲੇ ਤੋਂ ਵੀ ਬਹੁਤ ਹੀ ਜ਼ਿਆਦਾ ਵਧੀਆ। ਤੁਸੀਂ ਇਸ ਨੂੰ ਖਾ ਕੇ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਇਹ ਗਜਰੇਲਾ ਆਪਾਂ ਬਿਨਾਂ ਕੱਦੂਕਸ ਕਰਕੇ ਗਾਜਰਾਂ ਤੋਂ ਬਣਾਇਆ। ਤੁਸੀਂ ਇਸੇ ਤਰੀਕੇ ਨਾਲ ਘਰ ਵਿੱਚ ਗਜਰੇਲਾ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਗਜਰੇਲਾ ਕਿਹੋ ਜਿਹਾ ਬਣਿਆ। ਜਲਦ ਹੀ ਫਿਰ ਮਿਲਾਂਗੇ ਇੱਕ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।